ਸੰਗਤ ਜੀ, ਅੱਜ ਦੀ ਵੀਡੀਓ ਨਿਤਨੇਮ ਪੂਜਾ ਪਾਠ ਨਾਲ ਸੰਬੰਧਿਤ ਹੈ। ਵੀਡੀਓ ਨੂੰ ਅੱਗੇ ਤੋਰਨ ਤੋਂ ਪਹਿਲਾਂ ਸਾਰੀ ਸੰਗਤ ਜੀ ਨੂੰ ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ। ਗੱਲ ਕਰਾਂਗੇ ਕਿ ਨਿਤਨੇਮ ਕਰਨ ਤੋਂ ਪਹਿਲਾਂ ਸਾਨੂੰ ਇਹਨਾਂ ਨੂੰ ਜਿੰਦਰੇ ਲਗਾ ਦੇਣੇ ਚਾਹੀਦੇ ਹਨ। ਜੇਕਰ ਇਹਨਾਂ ਨੂੰ ਜਿੰਦਰੇ ਲਗਾਉਂਦੇ ਹਾਂ ਤਾਂ ਉਸ ਦਾ ਸਾਨੂੰ ਕੀ ਫਾਇਦਾ ਅਤੇ ਕੀ ਨੁਕਸਾਨ ਹੋ ਸਕਦਾ ਹੈ। ਅਕਸਰ ਉਹ ਹੈ ਕਿ ਜਿਨ੍ਹਾਂ ਨੂੰ ਨਿਤਨੇਮ ਕਰਨ ਤੋਂ ਪਹਿਲਾਂ ਹੀ ਜਿੰਦਰੇ ਲਗਾ ਦੇਣੇ ਚਾਹੀਦੇ ਹਨ। ਜੇਕਰ ਇਹਨਾਂ ਨੂੰ ਜਿੰਦਰੇ ਲਗਾਉਂਦੇ ਹਾਂ ਤਾਂ ਕੀ ਨਿਤਨੇਮ ਨੇਪਰੇ ਚੜ੍ਹਨ ਵਿੱਚ ਆਸਾਨ ਹੋ ਜਾਂਦਾ ਹੈ ਜਾਂ ਫਿਰ ਕੋਈ ਮੁਸ਼ਕਲ ਖੜ੍ਹੀ ਹੋ ਜਾਂਦੀ ਹੈ। ਸੰਗਤ ਜੀ, ਇਸ ਚੈਨਲ ਨਾਲ ਹਮੇਸ਼ਾ ਹੀ ਨਵੀਆਂ ਰੂਹਾਂ ਜੁੜਦੀਆਂ ਆ ਰਹੀਆਂ ਹਨ। ਅੱਜ ਵੀ ਬਾਬਾ ਜੀ ਦੀ ਕਿਰਪਾ ਨਾਲ ਜੋ ਇਸ ਚੈਨਲ ਤੇ ਨਵੀਆਂ ਰੂਹਾਂ ਆਈਆਂ ਹਨ, ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦੇਣਾ, ਤਾਂ ਕਿ ਇਸ ਚੈਨਲ ਤੋਂ ਪ੍ਰਕਾਸ਼ਿਤ ਹੋਣ ਵਾਲੀ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਜੋ ਰੂਹਾਂ ਪਹਿਲਾਂ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਚੁੱਕੀਆਂ ਹਨ, ਉਹਨਾਂ ਦਾ madhar multimedia ਅਤੇ Sant Sai Lok darbar ਸਾਈਂ ਧਾਮ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਸੰਗਤ ਜੀ, ਆਪਾਂ ਗੱਲ ਕਰਦੇ ਸੀ ਕਿ ਸਾਨੂੰ ਨਿਤਨੇਮ ਕਰਨ ਤੋਂ ਪਹਿਲਾਂ ਇਹਨਾਂ ਨੂੰ ਜਿੰਦਰੇ ਲਗਾ ਦੇਣੇ ਚਾਹੀਦੇ ਹਨ। ਸੰਗਤ ਜੀ, ਜਿੰਦਰੇ ਲਗਾਉਣ ਵਾਲੀਆਂ ਹੋਰ ਵੀ ਕਈ ਚੀਜ਼ਾਂ ਹੋ ਸਕਦੀਆਂ ਹਨ, ਪਰ ਸਭ ਤੋਂ ਅਹਿਮ ਤੇ ਖਾਸ ਹੈ ਇਨਸਾਨ ਦਾ ਮਨ, ਜੋ ਕਦੇ ਵੀ ਇੱਧਰ ਉੱਧਰ ਭਟਕਣ ਤੋਂ ਥੱਕਦਾ ਨਹੀਂ ਹੈ। ਇਹੋ ਜਿਹਾ ਕਿਹੜਾ ਸਮਾਂ ਹੋਵੇਗਾ ਜਦੋਂ ਮਨ ਟਿਕ ਕੇ ਬੈਠਿਆ ਹੋਵੇਗਾ? ਜਿੰਨੀ ਤੀਵਰ ਗਤੀ ਨਾਲ ਮਨ ਦੌੜਦਾ ਹੈ, ਇੰਨੀ ਤੇਜ਼ ਗਤੀ ਨਾਲ ਇਸ ਦੁਨੀਆ ਤੇ ਸ਼ਾਇਦ ਹੀ ਕਿਸੇ ਹੋਰ ਚੀਜ਼ ਦੀ ਗਤੀ ਹੋਵੇਗੀ। ਇਸ ਲਈ ਸੰਗਤ ਜੀ, ਜਦੋਂ ਵੀ ਤੁਸੀਂ ਨਿਤਨੇਮ ਕਰਦੇ ਹੋ ਤਾਂ ਇਹ ਤੁਹਾਨੂੰ ਨਿਤਨੇਮ ਤੋਂ ਭਟਕਾਉਂਦਾ ਹੈ। ਕਦੀ ਕਹਿੰਦਾ ਹੈ ਅਜੇ ਨਿਤਨੇਮ ਦਾ ਟਾਈਮ ਨਹੀਂ ਹੋਇਆ, ਅਜੇ ਸੌਣ ਦਾ ਟਾਈਮ ਹੈ, ਅਜੇ ਕੰਮਕਾਰ ਦਾ ਟਾਈਮ ਹੈ। ਮਤਲਬ ਇਸਨੇ ਤੁਹਾਨੂੰ ਨਿਤਨੇਮ ਕਰਨ ਤੋਂ ਹਰ ਹਾਲ ਵਿੱਚ ਰੋਕਣਾ ਹੀ ਹੁੰਦਾ ਹੈ। ਮਨ ਚੰਚਲ ਹੈ, ਇਹ ਕਾਲ ਦੀ ਗੱਲ ਜਲਦੀ ਸੁਣਦਾ ਹੈ। ਇਸ ਲਈ ਨਿਤਨੇਮ ਕਰਨ ਤੋਂ ਪਹਿਲਾਂ ਹੀ ਬਾਬਾ ਜੀ ਤੇ ਕੀਤੇ ਵਿਸ਼ਵਾਸ, ਭਰੋਸੇ ਅਤੇ ਪਿਆਰ ਦਾ ਜਿੰਦਰਾ ਮਨ ਨੂੰ ਇਸ ਤਰ੍ਹਾਂ ਲਗਾ ਦਿਓ ਕਿ ਮਨ ਨੂੰ ਪਤਾ ਲੱਗ ਜਾਵੇ ਕਿ ਇਹ ਸੰਗਤ ਹੁਣ ਬਾਬਾ ਜੀ ਦੇ ਪਿਆਰ ਅਤੇ ਵਿਸ਼ਵਾਸ ਵਿੱਚ ਪੂਰੀ ਤਰ੍ਹਾਂ ਬੰਨ੍ਹ ਚੁੱਕੀ ਹੈ, ਹੁਣ ਇਸ ਨੂੰ ਕੋਈ ਭਟਕਾ ਨਹੀਂ ਸਕਦਾ। ਮਨ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਉਹ ਹੈ ਇਨਸਾਨ ਦਾ ਦਿਲ।
ਮਨ ਭਟਕਣ ਤੋਂ ਕਾਬੂ ਹੋ ਗਿਆ ਤੇ ਦਿਲ ਨੇ ਜਲਦੀ ਕਾਬੂ ਵਿੱਚ ਆ ਜਾਣਾ ਹੈ, ਕਿਉਂਕਿ ਇਹ ਮਨ ਹੀ ਹੈ ਜੋ ਦਿਲ ਨੂੰ ਵੀ ਨਿਤਨੇਮ ਤੋਂ ਭਟਕਾਉਂਦਾ ਹੈ। ਦਿਲ ਦਾ ਕਸੂਰ ਨਾ ਹੁੰਦਿਆਂ ਵੀ ਇਹ ਮਨ ਦੇ ਆਖੇ ਲੱਗ ਕੇ ਤੁਹਾਨੂੰ ਨਿਤਨੇਮ ਤੋਂ ਭਟਕਾ ਸਕਦਾ ਹੈ। ਸੋ ਸੰਗਤ ਜੀ, ਇਹੀ ਦੱਸਣਾ ਸੀ ਕਿ ਨਿਤਨੇਮ ਤੋਂ ਪਹਿਲਾਂ ਹੀ ਇਹਨਾਂ ਨੂੰ ਬਾਬਾ ਜੀ ਤੇ ਕੀਤੇ ਵਿਸ਼ਵਾਸ, ਪ੍ਰੇਮ, ਪਿਆਰ ਤੇ ਸ਼ਰਧਾ ਦੇ ਜਿੰਦਰੇ ਇਹਨਾਂ ਨੂੰ ਲਗਾ ਦਿਓ, ਤਾਂ ਤੁਹਾਡਾ ਮਨ ਦਿਲ ਵਿੱਚੋਂ ਸਿਰਫ ਤੇ ਸਿਰਫ ਨਿਤਨੇਮ ਹੀ ਉਤਪੰਨ ਹੋਵੇਗਾ। ਨਿਤਨੇਮ ਦੇ ਸਮੇਂ ਹੋਰ ਕੁਝ ਨਹੀਂ ਉਤਪੰਨ ਹੋਵੇਗਾ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇਹੀ ਰਾਏ ਆਪ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ। ਜੈ ਸਾਈਆਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ।